ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਹੋਰ ਠੀਕ ਹੋ ਜੀ?
ਚੜ੍ਹਦੀ ਕਲਾ ਭਾਈ।
ਹਾਂਜੀ ਬਾਬਾ ਜੀ, ਤੁਹਾਨੂੰ ਅਸੀਂ ਇੱਕ ਗੱਲ ਪੁੱਛਣਾ ਚਾਹੁੰਦੇ ਆ ਜੀ। ਕਈ ਵਾਰ ਸਕੂਲਾਂ ਦੀਆਂ ਕੰਧਾਂ ਤੇ ਇਹ ਸ਼ਬਦ ਲਿਖਿਆ ਹੁੰਦਾ ਜੀ, ਵਿਦਿਆ ਵਿਚਾਰੀ ਤਾਂ ਪਰ ਉਪਕਾਰੀ।
ਜੀ। ਜੀ।
ਇਹਦਾ ਅਰਥ ਕੀ ਹੈ ਜੀ?
ਇਹ ਜੀ ਆਸਾ ਰਾਗ ਦੇ ਅੰਦਰ ਇਹ ਸ਼ਬਦ ਉਚਾਰਨ ਕੀਤਾ ਗੁਰੂ ਸਾਹਿਬ ਨੇ।
ਠੀਕ ਹੈ ਜੀ।
ਗੁਰਬਾਣੀ ਦਾ ਸ਼ਬਦ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਹ ਜੇਵਡ ਅਵਰ ਨਾ ਕੋਈ।
ਠੀਕ ਹੈ ਜੀ।
ਸੋ ਗੁਰਬਾਣੀ ਦਾ ਉਪਦੇਸ਼ ਹੈ ਸਭ ਨੂੰ, ਸਰਬੱਤ ਨੂੰ, ਭਾਵੇਂ ਕਿਸੇ ਮਜ਼ਹਬ ਦਾ, ਕਿਸੇ ਧਰਮ ਦਾ ਹੋ, ਵੀ ਭਾਈ ਵਿੱਦਿਆ ਪੜ੍ਹੋ।
ਹਾਂਜੀ।
ਵਿੱਦਿਆ ਪੜ੍ਹ ਕੇ ਤੁਸੀਂ ਨਾਲ ਨਾਲ ਵਿਚਾਰਵਾਨ ਹੋਣਾ, ਉਹਨੂੰ ਵਿਚਾਰਨਾ ਪੜ੍ਹ ਕੇ, ਉਹਦੇ ਚੋਂ ਦੈਵੀ ਗੁਣ ਪ੍ਰਾਪਤ ਕਰਨੇ ਆ, ਜਿਹਦੇ ਨਾਲ ਸਰਬੱਤ ਦਾ ਭਲਾ ਮੰਗਿਆ ਜਾਂਦਾ ਹੈ, ਜਿਹਦੇ ਨਾਲ ਪਰ ਉਪਕਾਰ ਕੀਤਾ ਜਾਂਦਾ। ਗੁਰੂ ਸਾਹਿਬ ਕਹਿੰਦੇ ਨੇ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਭਾਈ ਜਿਨ੍ਹਾਂ ਨੇ ਵਿੱਦਿਆ ਪੜ੍ਹ ਲਈ ਹੈ, ਪੜ੍ਹ ਕੇ ਵਿਚਾਰ ਲਈ ਹੈ, ਤਾਂ ਫਿਰ ਉਹ ਸਰਬੱਤ ਦਾ ਭਲਾ ਮੰਗਦੇ ਆ ਤੇ ਪਰਾਇਆਂ ਲਈ ਪਰ ਉਪਕਾਰ, ਪਰਾਇਆਂ ਲਈ ਉਪਕਾਰ ਕਰਨਾ, ਕੰਮ ਕਰਨਾ, ਭਾਵ ਭਲਾ ਕਰਨਾ, ਸਮਾਜ ਦੇ ਵਧੀਆ ਤਰੀਕੇ ਦੇ ਨਾਲ ਕੰਮ ਕਰਨੇ, ਹਨਾ, ਲੋਕ ਭਲਾਈ ਦੇ ਕੰਮ ਕਰਨੇ। ਇਸ ਕਰਕੇ ਤਾਂ ਇਹ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਬਚਨ ਕੀਤਾ ਗੁਰਬਾਣੀ ਦੇ ਅੰਦਰ ਵੀ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਭਾਈ ਜੇ ਵਿੱਦਿਆ ਪੜ੍ਹ ਕੇ ਉਹਨੂੰ ਵਿਚਾਰੋਗੇ, ਵਿਚਾਰਵਾਨ ਹੋਵੋਗੇ, ਤੇ ਤਾਂ ਤੁਸੀਂ ਸਰਬੱਤ ਦਾ ਭਲਾ ਕਰ ਸਕਦੇ ਹੋ, ਪਰਉਪਕਾਰ ਕਰ ਸਕਦੇ ਹੋ, ਇਮਾਨਦਾਰੀ ਦੇ ਨਾਲ ਸਮਾਜ 'ਚ ਵਿਚਰ ਸਕਦੇ ਹੋ ਔਰ ਇਮਾਨਦਾਰੀ ਦੇ ਨਾਲ ਸਮਾਜ ਨੂੰ ਸਿਰਜ ਸਕਦੇ ਹੋ। ਇਸ ਕਰਕੇ ਤਾਂ ਗੁਰੂ ਸਾਹਿਬ ਨੇ ਪਾਵਨ ਵਚਨ ਜਿਹੜਾ ਹੈਗਾ ਵਰਤਿਆ। ਤੇ ਮਹਾਰਾਜ ਕਹਿੰਦੇ ਵੀ ਹਰ ਇੱਕ ਨੂੰ ਵਿੱਦਿਆ ਪੜ੍ਹਨ ਦਾ ਹੁਕਮ ਹੈ ਤੇ ਵਿੱਦਿਆ ਪੜ੍ਹਨੀ ਚਾਹੀਦੀ ਹੈ ਹਰ ਇੱਕ ਨੂੰ। ਉਹ ਭਾਵੇਂ ਕਿਸੇ ਮਜ਼ਹਬ ਦਾ, ਕਿਸੇ ਧਰਮ ਦਾ, ਕਿਸੇ ਵਰਨ ਦਾ, ਹਰੇਕ ਬੰਦਾ ਵਿੱਦਿਆ ਪੜ੍ਹੇ। ਤੇ ਜਿਹੜੇ ਮਾਪੇ ਬੱਚਿਆਂ ਨੂੰ ਵਿੱਦਿਆ ਨਹੀਂ ਦਿੰਦੇ, ਨਹੀਂ ਪੜ੍ਹਾਉਂਦੇ ਜਾਂ ਭੈਣ ਭਰਾ ਨਹੀਂ ਪੜ੍ਹਾਉਂਦੇ, ਤਾਂ ਉਹ ਬਹੁਤ ਵੱਡੇ ਉਸ ਬੱਚੇ ਦੇ ਦੁਸ਼ਮਣ ਹੈ। ਇਸ ਕਰਕੇ ਸਿਆਣੇ ਇਹ ਵੀ ਗੱਲ ਕਹਿੰਦੇ ਆ ਵੀ ਵਿੱਦਿਆ ਜਿਹੜੀ ਹੈ ਨਾ, ਇਹ ਮਨੁੱਖ ਦਾ ਤੀਜਾ ਨੇਤਰ ਹੈ। ਪਰ ਵਿੱਦਿਆ ਪੜ੍ਹ ਕੇ ਜੇ ਬੰਦਾ ਵਿਚਾਰ ਨਾ ਕਰੇ ਉਸ ਤੇ, ਫਿਰ ਤਾਂ ਮਹਾਰਾਜ ਕਹਿੰਦੇ ਪੜ੍ਹ ਪੜ੍ਹ ਗੱਡੇ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ। ਹੈ ਜੀ। ਇਸ ਕਰਕੇ ਫਿਰ ਇਹ ਵੀ ਬਚਨ ਕੀਤਾ ਮਹਾਰਾਜ ਕਹਿੰਦੇ, ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਅਹੰਕਾਰਾ। ਕਈ ਵਾਰੀ ਵੱਧ ਪੜ੍ਹ ਕੇ, ਵੱਧ ਗਿਆਨ ਪ੍ਰਾਪਤ ਕਰਕੇ ਬੰਦੇ ਦੇ ਅੰਦਰ ਹੰਕਾਰ ਪੈਦਾ ਹੋ ਜਾਂਦਾ, ਉਹ ਵੀ ਮਾੜਾ। ਇਸ ਕਰਕੇ ਭਾਈ ਵਿੱਦਿਆ ਪੜ੍ਹਨ ਦਾ ਤਾਂ ਹੀ ਫਾਇਦਾ ਜੇ ਤੇ ਵਿਚਾਰ ਕੀਤੀ ਜਾਵੇ, ਅਸੀਂ ਵਿਚਾਰਮਾਨ ਹੋਈਏ, ਸਰਬੱਤ ਦਾ ਭਲਾ ਮੰਗੀਏ ਤੋ ਤਾਂ ਇਹ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਗੁਰਬਾਣੀ ਦੇ ਅੰਦਰ ਸਾਨੂੰ ਇਹ ਵੱਡਾ ਗਿਆਨ ਬਖਸ਼ਿਆ ਔਰ ਉਪਦੇਸ਼ ਦਿੱਤਾ ਵੀ ਵਿੱਦਿਆ ਭਾਈ ਪੜ੍ਹੋ ਤੇ ਅੱਗੇ ਪੜ੍ਹਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤਾਂ ਹੀ ਭਾਈ ਜਿਹੜੇ ਸਕੂਲਾਂ ਦੀਆਂ ਕੰਧਾਂ ਤੇ ਇਹ ਤਾਂ ਕਰਕੇ ਲਿਖਿਆ ਜਾਂਦਾ ਇਹ ਸ਼ਬਦ, ਇਸ ਕਰਕੇ।
ਠੀਕ ਹੈ। ਠੀਕ ਹੈ ਬਾਬਾ ਜੀ।
ਹਾਂਜੀ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।